ਆਹ ਦੇਖੋ ਦੋਸਤੋ, ਕਿੰਨਾ ਸੋਹਣਾ ਹਰਸ਼ਵਰਧਨ ਦਾ ਪੋਤਾ ਤੇ ਮਾਰਵਾੜੀ ਇਹ ਆ ਗਿਆ ਜੀ। ਇਹ ਆ ਗਿਆ ਪੰਜ ਕਲਿਆਣਾ ਜੀ। ਹਰਸ਼ਵਰਧਨ ਦਾ ਪੋਤਾ ਜੀ, ਜਿਹੜਾ ਬਾਬਾ ਬਾਲਕ ਦਾਸ ਜੀ ਕੋਲ ਸੀਗਾ, ਮੈਂ ਨਾਂ ਭੁੱਲ ਗਿਆ ਉਹਨਾਂ ਦਾ।
ਹਾਂਜੀ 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 ਉਹਨਾਂ ਦੇ ਕੋਲ।
ਠੀਕ ਹੈ, ਤੇ ਇਹਦੀ ਮਦਰ ਕੌਣ ਹੈ ਬਾਬਾ ਜੀ?
ਇਹਦੀ ਮਦਰ ਹੈ ਕਿ ਅੰਦਰ ਹੈ ਜੀ, ਉਹ ਵੀ ਤੁਹਾਨੂੰ ਦਿਖਾਉਂਦੇ ਬਾਹਰ ਕੱਢ ਕੇ।
ਅੱਛਾ, ਤੇ ਇਹ ਮਤਲਬ ਹੱਲੇ ਦਾ ਚਲੋ ਬੱਚਾ ਹੈ, ਤੇ ਅੱਗੇ ਸੇਵਾਵਾਂ ਵੀ ਦਊਗਾ ਕਿ ਇਦਾਂ ਮਤਲਬ ਇਹ ਸੇਵਾ ਹੀ ਕਰੂਗਾ ਦਲ ਪੰਥ ਦੀ?
ਹਾਂਜੀ। ਨਹੀਂ ਨਹੀਂ, ਆਪਾਂ ਇਹਨੂੰ ਡੇਰੇ ਰੱਖਣਾ ਜੀ।
ਅੱਛਾ ਅੱਛਾ, ਹਾਂ ਹਾਂ ਹਾਂ।
ਗੁਰੂ ਮਹਾਰਾਜ ਦੀ ਕਿਰਪਾ ਵਾ ਬਹੁਤ ਜ਼ਿਆਦੀ।
ਨਹੀਂ, ਜਿੱਦਾਂ ਕਿਸੇ ਨੇ ਕੋਈ ਘੋੜੀ ਭਰਾਣੀ ਤੇ?
ਉਹ ਫਿਰ ਆਪਾਂ ਬਾਹਲੀ ਫੀਸ ਨਹੀਂ ਲਿਆ ਕਰਨੀ, ਕਿਰਪਾ ਚਾਹੀਦੀ ਮਹਾਰਾਜ ਦੀ।
ਅੱਛਾ, ਤੁਸੀਂ ਤੁਸੀਂ ਅੱਗੇ ਸੰਗਤ ਨੂੰ ਉਹ ਕਰਾਣਾ ਇਹਦੇ।
ਹਾਂਜੀ ਹਾਂਜੀ।
ਤੇ ਮੇਰੇ ਵਾਂਗ ਤੁਹਾਡੀ ਵੀ ਅੱਖ ਨਹੀਂ ਲਹਿੰਦੀ ਆ ਬਛੇਰੇ ਤੋਂ, ਕਿਉਂਕਿ ਹੈ ਹੀ ਬਹੁਤ ਸੋਹਣਾ। ਇਹ ਹੈ ਜੀ ਹਰਸ਼ਵਰਧਨ ਦਾ ਪੋਤਾ ਤੇ ਆ ਨਿਸ਼ਾਨੀ ਹੈ ਜੀ ਹਰਸ਼ਵਰਧਨ ਦੇ ਖਾਨਦਾਨ ਦੀ। ਤੇ ਨਾਲ ਆਪਾਂ ਅੱਜ ਤੁਹਾਨੂੰ ਲੈ ਕੇ ਆਏ ਸੰਤ ਬਾਬਾ ਲਾਲ ਸਿੰਘ ਦੇ ਡੇਰੇ ਤੇ, ਤੇ ਪਿੰਡ ਦਾ ਨਾਂ ਹੈ ਜੀ ਤਲਵੰਡੀ ਮਾਧੋ। ਬਛੇਰੇ ਦੇ ਦਰਸ਼ਨ ਤਾਂ ਆਪਾਂ ਕਰਨੇ ਆ, ਨਾਲੋਂ ਘੋੜੀ ਵੀ ਦਿਖਾਉਣੀ ਜਿਹਨੇ ਰੰਗ ਭਾਗ ਲਾਏ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਬਾਬਾ?
ਵਾਹਿਗੁਰੂ, ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਠੀਕ ਹੈ, ਚੜ੍ਹਦੀ ਕਲਾ ਜੀ।
ਬਾਬਾ ਪਹਿਲੇ ਪਿੰਡ ਦਾ ਨਾਮ ਦੱਸੋ।
ਇਹ ਆ ਜੀ ਪਿੰਡ ਦਾ ਨਾਂ ਹੈਗਾ ਨਗਰ ਤਲਵੰਡੀ ਮਾਧੋ ਜੀ।
ਨਗਰ ਤਲਵੰਡੀ ਮਾਧੋ, ਜ਼ਿਲ੍ਹਾ ਜਲੰਧਰ ਹੈ ਨਾ?
ਹਾਂਜੀ, ਜ਼ਿਲ੍ਹਾ ਜਲੰਧਰ ਜੀ।
ਤੇ ਬਹੁਤ ਹੀ ਸੋਹਣਾ ਤੁਸੀਂ ਪਹਿਲਾਂ ਤਾਂ ਉਪਰਾਲਾ ਕੀਤਾ ਜਿਹੜਾ ਪਾਰਕ ਬਣਿਆ ਜੀ।
ਇਹ ਬਾਬਾ ਜੀ ਦੀ ਦੇਣ ਹੈ ਜੀ, ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ ਵਾਲੇ।
ਅੱਛਾ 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 ਅੱਛਾ, ਠੀਕ ਹੈ ਠੀਕ ਹੈ
ਹਾਂਜੀ ਹਾਂਜੀ, ਇਹ ਉਹਨਾਂ ਦੇ ਹੀ ਰਹਿਨਮਾਈ ਹੇਠ ਸਾਰੀ ਸੇਵਾ ਚੱਲਦੀ ਆ।
ਠੀਕ ਹੈ ਬਾਬਾ ਜੀ।
ਇਹ ਸੰਤ ਬਾਬਾ ਲਾਲ ਸਿੰਘ ਜੀ ਜੋ ਤਪਸਥਾਨ ਉੱਤੇ ਆ ਜੀ, ਸੰਤ ਬਾਬਾ ਲਾਲ ਸਿੰਘ ਜੀ।
ਹਾਂ ਹਾਂ ਹਾਂ, ਠੀਕ ਹੈ ਬਾਬਾ ਜੀ।
ਤੇ ਬੇਵਾਲ ਜਗ੍ਹਾ ਪਈ ਸੀ ਇਹ, ਫਿਰ ਰਸਤਿਆਂ ਦੀ ਸੇਵਾ ਚਲਾਈ ਬਾਬਾ ਜੀ ਨੇ।
ਹਾਂ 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 ਹਾਂ।
ਇਹ ਜਿਹੜਾ ਜਲੰਧਰ ਤੋਂ ਜਾਂਦਾ ਵਾ ਆਪਣੇ ਲੋਹੀਆਂ ਰੋਡ ਆ, ਜਿਹੜਾ ਮੇਨ ਕਾਲੇ ਸੰਘਿਆਂ ਵਾਲਾ, ਇਹ ਸੰਤ ਬਾਬਾ ਬਲਵੀਰ ਸਿੰਘ ਜੀ ਨੇ ਸੇਵਾ ਕੀਤੀ।
ਹੂੰ ਹੂੰ ਹੂੰ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਉਹ ਗੱਲ ਮੈਂ ਜਿੱਦਾਂ ਪਹਿਲਾਂ ਕਹੀ ਕਿ ਨੀਤਾਂ ਨੂੰ ਮੁਰਾਦਾਂ ਹੁੰਦੀਆਂ, ਜੇ ਤੁਹਾਡੀ ਨੀਤ ਸੱਚੀ ਹੈ।
ਹਾਂਜੀ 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 ਹਾਂਜੀ
ਹੁਣ ਦੇਖੋ ਮੈਂ ਘੋੜਿਆਂ ਦਾ ਕੰਮ, ਮਤਲਬ ਵੀਡੀਓ ਬਣਾਉਣਾ ਘੋੜਿਆਂ ਦੀਆਂ, ਹੈਨਾ?
ਹਾਂਜੀ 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 ਹਾਂਜੀ।
ਮੈਨੂੰ ਕੀ ਪਤਾ ਸੀ ਕਿ ਅੰਦਰ ਘੋੜੀ ਵੀ ਹੈਗੀ ਹੈ ਤੁਹਾਡੇ ਕੋਲ। ਤੇ ਮੈਂ ਪਾਰਕ ਦੇਖਣ ਚੱਲ ਗਿਆ, ਪਾਰਕ ਤੇ ਬਹੁਤ ਸੋਹਣਾ ਬਣਿਆ।
ਇਹ ਬਸ਼ੇਰਾ ਜੀ ਘੋੜੀ ਦਾ।
ਅੱਛਾ, ਇਹ ਬਛੇਰਾ ਹੈ।
ਹਾਂਜੀ ਹਾਂਜੀ ਹਾਂਜੀ।
ਅੱਛਾ, ਕੱਦ ਕੁੱਦ ਤਾਂ ਵਧੀਆ ਕਰੀ ਬੈਠਾ ਜੀ।
ਇਹ ਜੀ ਹੈਗਾ ਵਾ ਹਰਸ਼ਵਰਧਨ ਦਾ ਪੋਤਾ।
ਹਰਸ਼ਵਰਧਨ ਦਾ, ਜਿਹੜਾ ਬਾਬਾ ਉਹ ਸੀਗਾ ਆਪਣੇ ਜਿਹੜੇ ਜਿਨ੍ਹਾਂ ਦੀ ਡੈਥ ਹੋ ਗਈ ਬਾਬਾ ਜੀ ਦੀ।
ਹਾਂਜੀ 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 ਹਾਂਜੀ
ਅੱਛਾ, ਉਹਦਾ ਪੋਤਾ ਹੈ ਇਹ ਘੋੜੇ ਦਾ।
ਹਾਂਜੀ, ਉਹ ਘੋੜੇ ਦਾ ਪੋਤਾ ਜੀ ਇਹ।
ਉਹ ਵੀ ਵਿਚਾਰਾ ਪੂਰਾ ਹੋ ਗਿਆ ਘੋੜਾ।
ਹਾਂਜੀ, ਉਹ ਵੀ ਪੂਰਾ ਹੋ ਗਿਆ। ਹਾਂਜੀ
ਹਰਸ਼ਵਰਧਨ ਦਾ ਪੋਤਾ ਜੀ, ਜਿਹੜਾ ਬਾਬਾ ਬਾਲਕ ਦਾਸ ਜੀ ਕੋਲ ਸੀਗਾ, ਮੈਂ ਨਾਂ ਭੁੱਲ ਗਿਆ ਉਹਨਾਂ ਦਾ।
ਹਾਂਜੀ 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 ਉਹਨਾਂ ਦੇ ਕੋਲ।
ਠੀਕ ਹੈ, ਤੇ ਇਹਦੀ ਮਦਰ ਕੌਣ ਹੈ ਬਾਬਾ ਜੀ?
ਇਹਦੀ ਮਦਰ ਹੈ ਕਿ ਅੰਦਰ ਹੈ ਜੀ, ਉਹ ਵੀ ਤੁਹਾਨੂੰ ਦਿਖਾਉਂਦੇ ਬਾਹਰ ਕੱਢ ਕੇ।
ਅੱਛਾ ਅੱਛਾ, ਆਹ ਦੇਖੋ ਦੋਸਤੋ, ਕਿੰਨਾ ਸੋਹਣਾ ਹਰਸ਼ਵਰਧਨ ਦਾ ਪੋਤਾ ਤੇ ਮਾਰਵਾੜੀ ਇਹ ਆ ਗਿਆ ਜੀ।
ਹਾਂਜੀ ਹਾਂਜੀ।
ਇਹ ਆ ਗਿਆ ਪੰਜ ਕਲਿਆਣਾ ਜੀ।
ਨਹੀਂ ਜੀ, ਇਹ ਮੱਥੇ ਪਟਾ ਇੱਕ ਪੈਰ ਚਿੱਟਾ ਜੀ, ਤੇਲੀਆ ਕਮੈਦ ਆ ਗਿਆ ਜੀ ਇਹ।
ਹਾਂ, ਅੱਛਾ, ਤੇਲੀਆ ਕਮੈਤ ਆ ਗਿਆ।
ਹਾਂਜੀ ਹਾਂਜੀ
ਠੀਕ ਹੈ। ਨਹੀਂ, ਮਾਰਕਿੰਗ ਜਿਹੜੀ, ਹਾਂ, ਇੱਕ ਪੈਰ ਚਿੱਟਾ ਇਹਦਾ, ਅੱਗੇ ਦੇ ਵੀ ਦੋ ਪੈਰ ਹੈਗੇ ਆ।
ਹਾਂਜੀ। ਨਹੀਂ ਜੀ, ਨਹੀਂ ਨਹੀਂ, ਉਹ ਸਾਰਾ ਇੱਕੋ ਹੀ ਆ ਜੀ।
ਅੱਛਾ, ਉਹ ਵੈਸੇ ਲੱਗਦਾ ਪਿਆ।
ਹਾਂਜੀ।
ਤੇ ਆਹ ਦੇਖੋ ਜੀ।
ਇਹ ਜੀ ਐਵਰੇਜ ਹੋ ਗਿਆ ਜੀ ਅੱਜ ਇਹਨੇ ਮਾਰਚ ਗਿਆਰਾਂ ਨੂੰ ਸਾਲ ਦਾ ਹੋ ਜਾਣਾ।
ਅੱਛਾ, ਮਾਰਚ ਗਿਆਰਾਂ ਨੂੰ ਸਾਲ ਦਾ ਹੋ ਜਾਣਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕੱਦ ਤਾਂ ਮੇਰੇ ਹਿਸਾਬ ਨਾਲ ਸੱਠ ਤੋਂ ਬਾਹਰ।
ਹੋਣਾ ਜੀ, ਅਸੀਂ ਮਿਣਿਆ ਨਹੀਂ ਉੱਦਾਂ।
ਹਾਂਜੀ, ਜਿਹੜੀ ਮਾਰਕਿੰਗ ਹੈ ਬੜੀ ਵਧੀਆ ਇਹਦੀ।
ਹਾਂਜੀ ਹਾਂਜੀ ਹਾਂਜੀ।
ਤੇ ਹਰਸ਼ਵਰਧਨ ਨਾਂ ਕੀ ਰੱਖਿਆ ਬਾਬਾ ਜੀ ਦਾ?
ਇਹਦਾ ਨਾਮ ਵਾਹਿਗੁਰੂ ਜੀ।
ਵਾਹਿਗੁਰੂ, ਬਹੁਤ ਹੀ ਸੋਹਣਾ ਨਾਂ ਰੱਖਿਆ ਤੁਸੀਂ ਜੀ।
ਹਾਂਜੀ ਹਾਂਜੀ। ਇਹ ਬਾਬਾ ਜੀ ਦੀ ਕਿਰਪਾ ਹੀ ਆ ਜੀ, ਉਹਨਾਂ ਦਾ ਸਾਰਾ ਕੁਝ ਹੀ ਆ।
ਤੇ ਹਾਂ ਹਾਂ, ਠੀਕ ਹੈ।
ਹਾਂਜੀ ਹਾਂਜੀ, ਸ਼ੌਕ ਪੂਰਾ ਸਾਡਾ ਉਹਨਾਂ ਨੇ ਸਾਰਾ ਕੀਤਾ।
ਤੇ ਬਾਬਾ ਜੀ ਘੋੜਿਆਂ ਦਾ ਸ਼ੌਂਕ ਪਹਿਲਾਂ ਤੋਂ ਸੀਗਾ ਕਿ?
ਪਹਿਲਾਂ ਬਚਪਨ ਤੋਂ ਸੀਗਾ ਜੀ।
ਅੱਛਾ, ਬਚਪਨ ਤੋਂ ਸੀਗਾ।
ਹਾਂਜੀ।
ਤੇ ਕਦੋਂ ਇਹਨਾਂ ਨੇ ਰੰਗ ਭਾਗ ਲਾਏ ਆਪਣੇ?
ਇਹ ਸਾਡੇ ਪਹਿਲੋਂ ਸੀਗੇ ਜਾਨਵਰ ਸੱਤ ਅੱਠ, ਉਹ ਪੂਰੇ ਹੋ ਗਏ।
ਓਕੇ।
ਤੇ ਫਿਰ ਬਾਬਾ ਜੀ ਦੀ ਕਿਰਪਾ ਦੇ ਨਾਲ ਫਿਰ ਸਾਨੂੰ ਇਹ ਘੋੜੀ ਅਸੀਂ ਲਈ ਫਿਰ।
ਹਾਂ ਹਾਂ। ਇਹ ਦੁਬਾਰਾ ਕਿੰਨੇ ਟਾਈਮ ਤੋਂ ਰੱਖਣਾ ਸ਼ੁਰੂ ਕਰਤੇ ਤੁਸੀਂ?
ਇਹ ਦੋ ਸਾਲ ਹੋ ਗਏ ਜੀ।
ਅੱਛਾ, ਦੋ ਸਾਲ ਹੋ ਗਏ।
ਹਾਂਜੀ ਹਾਂਜੀ ਹਾਂਜੀ।
ਤੇ ਬਹੁਤ ਹੀ
ਹੁਣ ਇਹਦੀ ਇਹ ਇੱਕੋ ਇਹਨਾਂ ਦਾ ਪਿਓ ਤੇ ਇੱਕੋ ਮਾਂ ਵਾ, ਅੰਦਰ ਬੱਚੀ ਵੀ ਆ, ਜਿਹੜੇ ਹੁਣ ਘੋੜੀ ਸੂਈ ਆ, ਅਜੇ ਚੌਦਾਂ ਦਿਨ ਹੋਏ ਜੀ।
ਹਾਂ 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 ਹਾਂ। ਅੱਛਾ ਜੀ, ਠੀਕ ਹੈ ਜੀ।
ਹਾਂਜੀ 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 ਹਾਂਜੀ
ਤੇ ਬਹੁਤ ਹੀ ਚੰਗਾ ਵਛੇਰਾ ਜੀ ਬਾਬਾ ਜੀ। ਤੇ ਇਹ ਮਤਲਬ ਹੱਲੇ ਦਾ ਚਲੋ ਬੱਚਾ ਹੈ, ਤੇ ਅੱਗੇ ਸੇਵਾਵਾਂ ਵੀ ਦਊਗਾ ਕਿ ਇੱਦਾਂ ਮਤਲਬ ਇਹ ਸੇਵਾ ਹੀ ਕਰੂਗਾ ਦਲ ਪੰਥ ਦੀ?
ਹਾਂਜੀ। ਨਹੀਂ ਨਹੀਂ, ਆਪਾਂ ਇਹਨੂੰ ਡੇਰੇ ਰੱਖਣਾ ਜੀ।
ਅੱਛਾ ਅੱਛਾ।
ਗੁਰੂ ਮਹਾਰਾਜ ਦੀ ਕਿਰਪਾ ਵਾ ਬਹੁਤ ਜ਼ਿਆਦੀ।
ਹਾਂ ਹਾਂ ਹਾਂ। ਨਹੀਂ, ਜਿੱਦਾਂ ਕਿਸੇ ਨੇ ਕੋਈ ਘੋੜੀ ਭਰਾਣੀ ਤੇ।
ਉਹ ਫਿਰ ਆਪਾਂ ਬਾਹਲੀ ਫੀਸ ਨਹੀਂ ਲਿਆ ਕਰਨੀ, ਕਿਰਪਾ ਚਾਹੀਦੀ ਮਹਾਰਾਜ ਦੀ।
ਅੱਛਾ, ਤੁਸੀਂ ਤੁਸੀਂ ਅੱਗੇ ਸੰਗਤ ਨੂੰ ਉਹ ਕਰਾਣਾ ਇਹਦੇ।
ਹਾਂਜੀ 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 ਹਾਂਜੀ।
ਵਧੀਆ ਜੀ। ਇਸ ਟਾਈਮ ਤੇ ਜਿਹੜਾ ਹਰਸ਼ਵਰਧਨ ਦੇ ਬੱਚੇ ਆ, ਮੈਂ ਕਹਿੰਦਾ ਅਣਮੁੱਲੇ ਹੈ, ਕਿਉਂਕਿ ਉਹ ਘੋੜਾ ਵੀ ਬਹੁਤ ਵਧੀਆ ਪ੍ਰੋਡਿਊਸਰ ਸੀਗਾ, ਹਨਾ।
ਅਣਮੁੱਲੇ ਆ ਜੀ। ਹਾਂਜੀ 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 ਹਾਂਜੀ
ਤੁਹਾਡੇ ਸਾਹਮਣੇ ਹੀ ਹੈ ਜੇ ਉਹਦਾ ਪੋਤਾ ਤੇ ਉਹਦੇ ਬੱਚੇ ਕਿੱਦਾਂ ਦੇ ਅੱਗੇ ਜਿਹੜੇ ਡਾਇਰੈਕਟ ਬੱਚੇ ਆ ਉਹ ਬੜੇ ਸੋਹਣੇ ਸੋਹਣੇ ਆਏ ਆ, ਹਨਾ।
ਹਾਂਜੀ। ਇਹਦਾ ਪਿਓ ਸੀਗਾ, ਤਿੰਨ ਪੈਰ ਚਿੱਟੇ ਸੀਗੇ ਤੇ ਮੱਥੇ ਪੱਟਾ ਸੀ।
ਉਹ ਕਿੱਥੇ ਸੀ ਜੀ ਪਿਓ ਦਾ?
ਉਹ ਮੀਰਪੁਰ ਮਾੜੀ ਜੀ, ਜਰਨੈਲ ਸਿੰਘ ਕੋ।
ਅੱਛਾ, ਮੀਰਪੁਰ, ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ ਹਾਂਜੀ ਹਾਂਜੀ। ਉਹ ਪੂਰਾ ਹੋ ਗਿਆ, ਨਿਸ਼ਾਨੀਆਂ ਦੇ ਗਿਆ ਆਪਾਂ ਨੂੰ ਦੋ।
ਓ ਹੋ ਹੋ, ਅੱਛਾ, ਠੀਕ ਹੈ। ਨਹੀਂ, ਬਹੁਤ ਵਧੀਆ ਜੀ ਇਹ।
ਹਾਂਜੀ ਹਾਂਜੀ।
ਔਰ ਦੇਖੋ ਤੁਸੀਂ।
ਤੇ ਉਹ ਸੀਗਾ ਕਾਲਾ, ਇਹ ਆਪਦੀ ਮਾਂ ਦੇ ਰੰਗ ਲੈ ਗਿਆ।
ਅੱਛਾ ਅੱਛਾ, ਮਾਂ ਵੀ ਤੇਲੀਆ ਕਮਾਇਤ ਹੈ।
ਹਾਂਜੀ ਹਾਂਜੀ।
ਮਾੜਾ ਜਿਹਾ ਤੋਰਿਓ ਬਾਬਾ ਜੀ ਇਹਨੂੰ,
ਚੱਲ ਬਈ,
ਉਧਰ ਹੀ ਤੋਰ ਲਓ, ਕੋਈ ਨਹੀਂ। ਓਏ ਹੋਏ ਹੋਏ, ਇੱਧਰ ਨਾ ਹਨੇਰਾ ਆਈ ਜਾਂਦਾ। ਤੇ ਆ ਦੋਸਤੋ ਦੇਖ ਲਓ।
ਚੱਲ ਪੁੱਤ, ਚੱਲ ਚੱਲ ਚੱਲ, ਉੱਥੇ ਉੱਥੇ। ਅਸੀਂ ਉਹਦੇ ਨਾਲ ਗਏ ਨਾ ਇਹਨਾਂ ਦੇ ਉੱਥੇ, ਇਹ ਵੀ ਮਿਲ ਗਏ।
ਹਾਂ ਹਾਂ ਹਾਂ,
ਅਸੀਂ ਕਿਹਾ ਬੰਦੇ ਬਹੁਤ ਵਧੀਆ। ਇਹ ਫੋਨ ਤੇ ਗੱਲ ਕੀਤੀ ਉਹਨਾਂ ਨਾਲ, ਖਾਸੀ ਕਲਾਂ ਵਾਲਿਆਂ ਨਾਲ, ਘੋੜੀ ਭਰਾਉਣ ਲਈ।
ਠੀਕ ਹੈ। ਹਾਂ ਹਾਂ ਹਾਂ, ਉਹ ਬਹੁਤ ਵਧੀਆ ਬੰਦੇ ਆ ਜੀ ਉਹ।
ਬਹੁਤ ਵਧੀਆ ਬੰਦਾ, ਇੰਨਾ ਜ਼ਿਆਦਾ ਵਧੀਆ ਬੰਦਾ, ਗੱਲ ਛੱਡ ਦਿਓ।
ਹਾਂ
ਅਸੀਂ ਕਿਸੇ ਕੋਲ ਘੋੜੀ ਭਰਾਉਣ ਗਏ, ਉਹ ਕਹਿੰਦਾ ਲੱਖ ਲੈਣਾ, ਕੋਈ ਕਹਿੰਦਾ ਮੈਂ ਪੰਜਾਹ ਹਜ਼ਾਰ ਲੈਣਾ, ਕੋਈ ਕਹਿੰਦਾ ਸੱਠ ਹਜ਼ਾਰ ਲੈਣਾ।
<laughs> ਹਾਂ ਹਾਂ,
ਅਸੀਂ ਇਹਨਾਂ ਨੂੰ ਫੋਨ ਕਰਿਆ ਤੇ ਇਹ ਕਹਿੰਦੇ ਬਾਬਿਆਂ ਦੀ ਘੋੜੀ ਤੇ ਬਾਬੇ ਦੇ ਏਡੇ ਏਡੇ ਕੰਮ ਕਰਦੇ, ਦਰਿਆ ਸਾਫ਼ ਕਰਦੇ, ਅਸੀਂ ਇੰਨਾ ਵੀ ਨਹੀਂ ਕੰਮ ਕਰ ਸਕਦੇ।
ਬਸ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਨਹੀਂ, ਬਹੁਤ ਹੀ ਚੰਗੇ ਬੰਦੇ ਨੇ ਬਾਈ,
ਜ਼ਿਆਦਾ ਇੰਨਾ ਉਹਨਾਂ ਨੇ ਸਤਿਕਾਰ ਕੀਤਾ, ਰੋਟੀ ਪਾਣੀ ਸਾਨੂੰ ਪ੍ਰਸ਼ਾਦਾ ਪਾਣੀ ਛਕਾਇਆ ਉਹਨਾਂ ਨੇ।
ਬਹੁਤ ਹੀ ਚੰਗੇ, ਬਹੁਤ ਹੀ। ਮਿੱਤਰੋ, ਰੱਬ ਹਰ ਬੰਦੇ ਨੂੰ ਇਸ ਧਰਤੀ ਤੇ ਕੋਈ ਨਾ ਕੋਈ ਜ਼ਿੰਮੇਵਾਰੀ ਦੇ ਕੇ ਭੇਜਦਾ ਹੈ, ਤੇ ਬਾਬਾ ਜੀ ਦੀ ਜ਼ਿੰਮੇਵਾਰੀ ਹੈ ਸਰਬੱਤ ਦਾ ਭਲਾ ਕਰਨ ਦੀ, ਸੇਵਾ ਕਰਨ ਦੀ। ਤੇ ਆਹ ਘੋੜਿਆਂ ਦੀ ਜ਼ਿੰਮੇਵਾਰੀ ਮਿਲੀ ਹੈ ਬਾਬਾ ਜੀ ਨੂੰ, ਜੋ ਬਾਖੂਬੀ ਨਿਭਾ ਰਹੇ ਨੇ। ਤੇ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਹਰਸ਼ਵਰਧਨ ਦਾ ਪੋਤਾ, ਤੇਲੀਆ ਕਮੈਤ ਦਾ ਰੰਗ ਹੈ, ਤੇ ਇਹਨੇ ਡੇਰੇ 'ਚ ਰੰਗ ਭਾਗ ਲਾਏ ਨੇ। ਤੇ ਰੱਬ ਇਹਨੂੰ ਲੰਬੀ ਉਮਰ ਬਖਸ਼ੇ। ਹਾਲੇ ਇੱਕ ਸਾਲ ਦਾ ਹੈ, ਆਉਣ ਵਾਲੇ ਟਾਈਮ 'ਚ ਇਹ ਸਟੈਲੀਅਨ ਬਣੂਗਾ। ਤੇ ਜਿਹੜੇ ਮੇਰੇ ਭਰਾ ਘੋੜਿਆਂ ਨੂੰ ਪਿਆਰ ਕਰਦੇ ਨੇ, ਪਰ ਜਿਨ੍ਹਾਂ ਦੀ ਪਹੁੰਚ ਤੋਂ ਦੂਰ ਨੇ ਘੋੜੇ, ਸ਼ੌਂਕ ਮਹਿੰਗਾ ਹੈ ਅਤੇ ਜਿਹੜੇ ਆਪਣਾ ਸ਼ੌਂਕ ਪੂਰਨਾ ਚਾਹੁੰਦੇ ਨੇ, ਵੇਟ ਕਰੋ, ਤੁਹਾਡੇ ਲਈ ਲੈ ਕੇ ਆ ਰਹੇ ਇੱਕ ਸੋਹਣੀ ਜਿਹੀ ਸੁਗਾਤ। ਆਹ ਬਛੇਰਾ ਬਾਬਾ ਜੀ ਨੇ ਕਿਹਾ ਕਿ ਫ੍ਰੀ ਛੱਡਾਂਗੇ ਇਹਨੂੰ, ਅਤੇ ਜਿਹੜੇ ਭਰਾ, ਜਿਹੜੇ ਸੱਜਣ ਇਹਦੀਆਂ ਸੇਵਾਵਾਂ ਲੈਣਾ ਚਾਹੁੰਦੇ ਨੇ, ਆਉਣ ਵਾਲੇ ਟਾਈਮ 'ਚ ਇੱਕ ਡੇਢ ਸਾਲ ਤੱਕ ਆਪਾਂ ਜ਼ਰੂਰ ਉਹਨਾਂ ਨੂੰ ਖੁਸ਼ ਕਰਕੇ ਭੇਜਾਂਗੇ ਅਤੇ ਉਹਨਾਂ ਦਾ ਸ਼ੌਂਕ ਵੀ ਪੂਰਾ ਕਰਾਂਗੇ। ਅਤੇ ਸੱਜਣੋ, ਵੀਡੀਓ ਦੱਸਿਓ ਕਿਵੇਂ ਦੀ ਲੱਗੀ, ਆਹ ਸਥਾਨ ਦੱਸਿਓ ਕਿਵੇਂ ਦਾ ਲੱਗਾ। ਧੰਨਵਾਦ।